gurbani ਵਿੱਚ ਤਿੰਨ ਸ਼ਬਦ ਤੁਸੀਂ ਪੜ੍ਹੋਗੇ, ਖਿੰਨ, ਛਿਨ ਤੇ ਨਿਮਖ। ਵਾਰ-ਵਾਰ ਇਹ ਸ਼ਬਦ ਰਿਪੀਟ ਹੁੰਦੇ ਨੇ। ਇਹਨਾਂ ਤਿੰਨਾਂ ਸ਼ਬਦਾਂ ਦਾ ਇੱਕੋ ਅਰਥ ਹੈ, ਅੱਖ ਝਮੱਕਣ ਜਿੰਨਾ ਸਮਾਂ। ਇਹਨਾਂ ਨੂੰ ਉਦੋਂ ਨਾਮ ਦਿੱਤਾ ਗਿਆ ਵਿਸੇ, ਚੱਸਿਆ, ਘੜੀਆਂ, ਪਲ, ਪਹਿਰ। ਇਸ ਤਰੀਕੇ ਦੇ ਨਾਲ ਪੰਦਰਾਂ ਵਾਰ ਅੱਖ ਝਮੱਕੀ ਜਾਏ ਇੱਕ ਵਿਸਾ, ਪੰਦਰਾਂ ਵਿਸਿਆਂ ਦਾ ਇੱਕ ਚੱਸਾ, ਇਸ ਤਰ੍ਹਾਂ ਕੁਝ ਚੱਸਿਆਂ ਦਾ ਇੱਕ ਪਲ, ਫਿਰ ਕੁਝ ਪਲ ਇੱਕ ਘੜੀ, ਫਿਰ ਉਹ ਘੜੀਆਂ ਤੋਂ ਇੱਕ ਪਹਿਰ। ਇੱਕ ਪਹਿਰ ਦੇ ਵਿੱਚ ਸੱਠ ਘੜੀਆਂ ਤੋਂ ਚੌਂਹਠ ਘੜੀਆਂ ਤੱਕ ਦਾ ਜ਼ਿਕਰ ਆਉਂਦਾ। ਇੱਕ ਪਹਿਰ ਹੁਣ ਦੇ ਹਿਸਾਬ ਨਾਲ ਬਣਦਾ ਤਿੰਨ ਘੰਟੇ ਦਾ। ਤੇ ਘੜੀ ਜਿਹੜੀ ਹੈ, ਘੜੀ ਹੁਣ ਤੇ ਆਪਾਂ ਹੱਥ ਤੇ ਬੰਨੀ ਗੁੱਟ ਤੇ ਵਾਚ ਇਹਨੂੰ ਘੜੀ ਕਹਿੰਦੇ ਆ, ਪਰ ਜਿਵੇਂ ਇੱਕ ਘੰਟਾ ਜਾਂ ਵੀਹ ਮਿੰਟ, ਪੰਜੀ ਮਿੰਟ, ਇਸ ਤਰ੍ਹਾਂ ਪਾਰਟੀਕੂਲਰ ਇੱਕ ਸਮੇਂ ਦਾ ਨਾਮ ਘੜੀ ਹੈ, ਜਿਹਨੂੰ ਮੰਨਿਆ ਜਾਂਦਾ ਵੀ ਤਕਰੀਬਨ ਤਕਰੀਬਨ ਚੌਵੀ ਮਿੰਟਾਂ ਦੀ ਇੱਕ ਘੜੀ ਹੁੰਦੀ ਹੈ।